ਘਰ ਵਾਲੀ ਮਗਰ ਲੱਗ ਕੇ ਮੁੰਡਾ ਆਪਦੀ ਮਾਂ ਨਾਲ ਲੜ ਪਿਆ ਤੇ ਲੜ ਕੇ ਮਾਂ ਨੂੰ ਬ੍ਰਿਧ ਆਸ਼ਰਮ ਛੱਡ ਆਇਆ। ਵਾਹਵਾ ਟਾਈਮ ਬਾਅਦ ਮਾਂ ਦੀ ਚਿੱਠੀ ਆਈ ਵੀ ਪੁੱਤ ਆ ਕੇ ਮਿਲ ਜਾ, ਤੇਰੇ ਬਿਨਾਂ ਜੀ ਨਹੀਂ ਲੱਗਦਾ, ਮਿਲਣ ਨੂੰ ਬੜਾ ਦਿਲ ਕਰਦਾ। ਤੇ ਪੁੱਤ ਮਾਂ ਨੂੰ ਮਿਲਣ ਦੇ ਲਈ ਬ੍ਰਿਧ ਆਸ਼ਰਮ ਚਲਿਆ ਗਿਆ। ਤੇ ਮਾਂ ਪੁੱਤ ਨਾਲ ਗੱਲਾਂ ਕਰਦੇ ਕਰਦੇ ਕਹਿੰਦੀ ਵੀ ਪੁੱਤ, ਇੱਥੇ ਨਾ ਰਾਤ ਨੂੰ ਗਰਮੀ ਬਹੁਤ ਹੁੰਦੀ ਹੈ, ਮੱਛਰ ਵੀ ਬਹੁਤ ਹੁੰਦੇ ਆ, ਜੇ ਕਿਤੇ ਏਸੀ ਲੱਗ ਜੇ ਨਾ ਤਾਂ ਸੌਣ ਦਾ ਥੋੜ੍ਹਾ ਜਿਹਾ ਸਕੂਨ ਹੋ ਜਾਊਗਾ। ਤੇ ਪੁੱਤ ਸੋਚਣ ਲੱਗਿਆ ਵੀ ਮਾਂ ਨੇ ਤਾਂ ਸਾਰੀ ਉਮਰ ਇੱਕ ਛੱਤ ਹੇਠਾਂ ਪੱਖੇ ਥੱਲੇ ਕੱਢਤੀ ਤੇ ਅੱਜ ਏਸੀ ਦੀ ਕੀ ਲੋੜ ਪੈ ਗਈ? ਤਾਂ ਥੋੜ੍ਹੀ ਦੇਰ ਬਾਅਦ ਮਾਂ ਨੇ ਕਿਹਾ, ਪੁੱਤ, ਇੱਥੇ ਪੀਣ ਨੂੰ ਨਾ ਪਾਣੀ ਬੜਾ ਗਰਮ ਹੁੰਦਾ, ਜੇ ਕਿਤੇ ਠੰਡਾ ਪਾਣੀ ਪੀਣ ਨੂੰ ਫਰਿੱਜ ਹੋਵੇ ਤਾਂ ਵਧੀਆ ਗੱਲ ਆ। ਪੁੱਤ ਨੇ ਸੋਚਿਆ ਵੀ ਮਾਂ ਤਾਂ ਸਾਰੀ ਉਮਰ ਤੌੜੇ ਦਾ ਪਾਣੀ ਪੀਂਦੀ ਰਹੀ ਆ, ਅੱਜ ਫਰਿੱਜ ਦੀ ਮੰਗ ਕਾਹਤੋਂ ਕਰ ਰਹੀ ਹੈ? ਮਾਂ ਨੇ ਗੱਲਾਂ ਗੱਲਾਂ 'ਚ ਹੀ ਕਿਹਾ ਵੀ ਪੁੱਤ, ਇੱਥੇ ਨਾ ਸਾਰਾ ਦਿਨ ਕੱਢਣਾ ਬਹੁਤ ਔਖਾ ਹੋ ਜਾਂਦਾ, ਜੇ ਕਿਤੇ ਆਹ ਕੰਧ ਤੇ LCD ਲੱਗੀ ਹੋਵੇ ਤਾਂ ਥੋੜ੍ਹੀ ਦੇਰ ਟੀਵੀ ਦੇਖ ਕੇ ਟਾਈਮ ਪਾਸ ਹੋ ਜਾਂਦਾ। ਤੇ ਪੁੱਤ ਨੇ ਸੋਚਿਆ ਵੀ ਮਾਂ ਨੂੰ ਤਾਂ ਟੀਵੀ ਵੇਖਣਾ ਬੜਾ ਜਮਾਂ ਪਸੰਦ ਨਹੀਂ, ਅੱਜ ਮਾਂ ਟੀਵੀ ਦੀ ਮੰਗ ਕਾਹਤੋਂ ਕਰ ਰਹੀ ਹੈ? ਪੁੱਤ ਦੇ ਇਹ ਗੱਲਾਂ ਸੋਚਦੇ ਸੋਚਦੇ ਮਾਂ ਦੇ ਆਖਰੀ ਸਾਹ ਨਿਕਲ ਗਏ। ਉਹਦੀ ਮਾਂ ਦੀ ਮੌਤ ਉਹਦੀਆਂ ਅੱਖਾਂ ਸਾਹਮਣੇ ਹੋ ਗਈ। ਪੁੱਤ ਨੇ ਵੇਖਿਆ ਵੀ ਮਾਂ ਦੀ ਮੁੱਠੀ ਬੰਦ ਸੀ, ਉਸ ਬੰਦ ਮੁੱਠੀ ਦੇ ਵਿੱਚ ਇੱਕ ਪਰਚੀ ਸੀ। ਪੁੱਤ ਨੇ ਉਹ ਪਰਚੀ ਕੱਢੀ ਤੇ ਪੜ੍ਹਨ ਲੱਗਿਆ। ਉਸ ਪਰਚੀ ਤੇ ਲਿਖਿਆ ਸੀ ਵੀ ਪੁੱਤ, ਇਹ ਸਾਰਾ ਕੁਝ ਮੈਂ ਆਪਣੇ ਲਈ ਨਹੀਂ, ਤੇਰੇ ਲਈ ਮੰਗਵਾ ਰਹੀ ਹਾਂ। ਇਹਨੂੰ ਕਿਸਮਤ ਦਾ ਲਿਖਿਆ ਸਮਝੀਂ ਜਾਂ ਰੱਬ ਦਾ ਭਾਣਾ, ਮੇਰੇ ਬਾਅਦ ਪੁੱਤ ਤੈਨੂੰ ਤੇਰੇ ਬੱਚਿਆਂ ਨੇ ਵੀ ਹੱਥੀਂ ਛੱਡ ਕੇ ਜਾਣਾ। ਇਹ ਦੁਨੀਆ ਦਾ ਦਸਤੂਰ ਹੈ।